ਇਹ ਉਹ ਜਿਹੜੇ ਟੋਪੀਆਂ ਨੂੰ ਬਰਛੇ ਮਾਰ ਕੇ ਨਾ, ਪਹਿਲੀ ਗੱਲ ਤਾਂ ਇਹ ਤਾਂ ਸਾਡੇ ਛੇਤਰਾਂ ਦੀ ਬੇਅਦਬੀ ਕਰ ਰਹੇ। ਦੂਸਰਾ ਨੰਬਰ, ਇਹ ਸਿੱਖ ਨਹੀਂ ਨੇ, ਇਹ ਬਹਿਰੂਪੀਏ ਲੋਕ ਆ। ਇਹ ਸਾਡੇ ਜਿਹੜੇ ਗੁਰੂ ਘਰ ਦੇ ਧਾਮਾਂ ਵਿੱਚ ਬੈਠੇ ਆ, ਵੱਡੇ ਵੱਡੇ ਠੇਕੇਦਾਰ, ਸਾਡੇ ਜਥੇਦਾਰ, ਜਿੰਨੇ ਵੀ ਹਰਾਮਖੋਰ ਹੋ ਚੁੱਕੇ ਆ। ਸਾਡੇ ਲੋਕ ਜਿਹੜੇ ਆ, ਖਾਸ ਕਰਕੇ ਜਿਹੜੇ ਸਿੱਖ ਵੀ ਆ, ਉਹ ਵੀ ਹਰਾਮੀ ਹੋ ਚੁੱਕੇ ਆ। 130 ਪਾਰਟੀ ਜਿਹੜੀ punjab 'ਚ ਆਈਆਂ ਸਿੱਖਾਂ ਨੂੰ ਖਤਮ ਕਰਨ ਵਾਸਤੇ, ਤੇ ਜਿਹੜਾ ਹੁਣ ਏਡੇ ਏਡੇ ਬੱਚੇ, ਮਾਸੂਮ ਬੱਚੇ, ਵੇਖੋ ਉਹਨਾਂ ਨੇ ਐਡੀ ਕੁਰਬਾਨੀ ਕੀਤੀ। ਜੇ ਇਹ ਨਾ ਹੁੰਦੇ, ਅੱਜ ਸਾਰੇ ਮੁਸਲਮਾਨ ਹੁੰਦੇ। ਪਰ ਸਾਡੇ ਲੋਕ ਕੀ ਨੇ, ਅੱਜ ਧਰਮ ਪਰਿਵਰਤਨ ਕਰ ਰਹੇ ਆ। ਕਦੀ ਵੱਟਿਆ ਨਹੀਂ, ਮੈਨੂੰ ਕੋਈ ਪਰਚੇ ਦਾ ਡਰ ਨਹੀਂ, ਮੈਂ ਕਹਿਣਾ ਹੀ ਹੈ। ਕਹਿਣਾ ਜਿਹੜਾ ਬਰਛੇ ਨਾਲ ਟੋਪੀ ਟੰਗਦੇ ਨੇ, ਇਹ ਇਹਨਾਂ ਨੇ ਭੜਕਾਓ ਕਰ ਰਿਹਾ ਕਿ ਉਹ ਅੱਜ ਟੋਪੀ ਲਾਏ, ਕੱਲ੍ਹ ਨੂੰ ਸਾਡੀ ਪੱਗ ਨੂੰ ਹੱਥ ਪਾਉਣਗੇ। ਜੇ ਅਸੀਂ ਬਰਛੇ ਤੇ ਉਹਨਾਂ ਦੀ ਟੋਪੀ ਟੰਗ ਸਕਦੇ ਹਾਂ ਨਾ, ਤੇ ਉਹ ਸਾਡੇ ਬਰਛੇ ਨਾਲ ਜਾਂ ਡਾਂਗ ਨਾਲ ਸਾਡੀ ਪੱਗ ਵੀ ਟੰਗਣਗੇ। ਉਹ hindu muslim ਸਿੱਖ ਈਸਾਈ ਸਾਰੇ ਭਾਈ ਭਾਈ, ਜੇ ਆਪਾਂ ਨੂੰ ਪਿਆਰ ਨਾਲ ਜੋੜਾਂਗੇ ਤਾਂ ਸਾਰੇ ਜੁੜਨਗੇ, ਜੇ ਅਸੀਂ ਧੱਕੇ ਨਾਲ ਜੋੜਾਂਗੇ, ਧੱਕਾ ਤਾਂ ਕਿਸੇ ਵੀ ਨਹੀਂ ਕੀਤਾ। ਤੇ ਵੇਖ ਲਓ, ਮੁਸਲਮਾਨਾਂ ਨੇ ਅੰਮ੍ਰਿਤ ਛਕਿਆ, ਚਾਰ ਮੁਸਲਮਾਨਾਂ ਨੂੰ ਤਾਂ ਮੈਂ ਖੁਦ ਅੰਮ੍ਰਿਤ ਛਕਾਇਆ, ਪਿਆਰ ਨਾਲ ਜੋੜਿਆ, ਤਲਵਾਰ ਨਾਲ ਨਹੀਂ, ਪਿਆਰ ਨਾਲ। ਇਹ ਜਿਹੜੇ ਨਾ ਸਾਡੇ ਸਿੱਖ ਆ, ਇਹ ਬਹਿਰੂਪੀਏ ਆ ਚੁੱਕੇ ਆ। ਇਹਨਾਂ ਨੇ ਗੋਲਕਾਂ ਨੂੰ ਪਾਏ ਆ ਜੱਫੇ, ਚਾਹੇ ਕੋਈ ਟਕਸਾਲ ਵਾਲੇ ਆ, ਚਾਹੇ ਕੋਈ ਵੀ ਆ। ਇੱਥੇ ਜਿੰਨੇ ਤੇ ਧੁੰਮੇ ਧਾਮੇ ਵਰਗੇ ਰਹਿ ਗਏ, ਇਹਨਾਂ ਨੇ ਤਾਂ ਬੇੜਾ ਧੋ ਛੱਡਿਆ। ਇੱਥੇ ਕਈ ਦਾਦੂ ਵਰਗੇ ਆ ਗਏ, ਕਈ ਪੰਥਪ੍ਰੀਤ ਮਨਪ੍ਰੀਤ, ਇੱਥੇ ਕਈ ਲਿਖੇ ਫਿਰਦੇ ਆ, ਤੇ ਇੱਕ ਨਹੀਂ, ਇੱਥੇ ਬਹੁਤ ਆਏ ਆ। ਇੱਥੇ ਢੱਡਰੀਆਂ ਵਰਗੇ ਵੀ ਕੰਜਰ ਉੱਠੇ ਆ, ਜਿਨ੍ਹਾਂ ਨੇ ਪਹਿਲਾਂ ਤਾਂ ਪੰਥ ਦਾ ਬਹੁਤ ਪ੍ਰਚਾਰ ਕੀਤਾ, ਬਾਅਦ ਵਿੱਚ ਗਾਂਡੂ ਬਣ ਜਾਂਦੇ ਇਹੋ ਜਿਹੇ। ਇਹੋ ਜਿਹੇ ਗਾਂਡੂਆਂ ਤੋਂ ਅਸੀਂ ਡਰਦੇ ਨਹੀਂ, ਇਹੋ ਜਿਹੇ ਥੱਪੜ ਮਾਰਨ ਨੂੰ ਅਸੀਂ ਤਿਆਰ।
ਕਹਿੰਦੇ ਪ੍ਰਚਾਰ ਕਰ ਰਹੇ ਸਿੱਖੀ ਦਾ ਅਸੀਂ।
ਕਿੱਥੇ ਕੀਤਾ? ਆਪਦੀ ਮਾਂ ਦੇ ਢਿੱਡ 'ਚ ਕਰਦੇ, ਕਿਤੇ ਮੈਂ ਤਾਂ ਨਹੀਂ ਦੇਖਿਆ।
ਜਗ੍ਹਾ ਜਗ੍ਹਾ ਸਮਾਗਮ ਹੁੰਦੇ ਨੇ, ਦੀਵਾਨ ਲੱਗਦੇ ਨੇ।
ਤੇ ਪਰ ਉਹ ਪ੍ਰਚਾਰ ਕਰਦੇ ਆ, ਸਿਰਫ ਮਾਇਆ ਇਕੱਠੀ ਕਰਦੇ ਆ ਵੀ ਦੋ ਚਿਮਟੇ ਤੇ ਖੜਕਾ ਲਏ, ਚੱਲ ਵੀ ਮਾਇਆ ਇਕੱਠੀ ਕਰ ਲਈ, ਫਿਰ ਘਰ ਨਿਕਲ ਗਏ।
ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬੋਲ ਰਹੇ ਹਾਂ ਤੇ ਮੈਂ ਮਨਿੰਦਰ ਸਿੰਘ ਹਾਂ। ਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਉਹ ਪਵਿੱਤਰ ਧਰਤੀ ਹੈ ਤੇ ਅੱਜ ਦੇ ਦਿਨ ਉਹਨਾਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕੀਤਾ ਸੀਗਾ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ। ਤੇ ਸਾਡੇ ਨਾਲ ਮੌਜੂਦ ਨੇ ਕੁਝ ਨਿਹੰਗ ਸਿੰਘ ਤੇ ਅੱਜ ਨਗਰ ਕੀਰਤਨ ਨਿਕਲਿਆ ਸੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਤੱਕ। ਤੇ ਕੀ ਕਹਿਣਾ ਚਾਹੋਗੇ ਜੀ, ਇੱਥੇ ਪਹੁੰਚੇ ਹੋ, ਕੀ ਮਹਿਸੂਸ ਕਰਦੇ ਹੋ? ਛੋਟੇ ਸਾਹਿਬਜ਼ਾਦਿਆਂ ਦੀ ਐਡੀ ਵੱਡੀ ਕੁਰਬਾਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਇਹ ਜਿਹੜਾ ਜੋੜ ਮੇਲਾ ਚੱਲ ਰਿਹਾ ਹੈ, ਇੱਕ ਵਸਾਹ ਹੈ ਕਿ ਸਾਡਾ ਜੋ ਫਰਜ਼ ਬਣਦਾ ਹੈ ਗੁਰਸਿੱਖਾਂ ਦਾ, ਕਿਉਂਕਿ ਇਹ ਜਿਹੜੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ। ਇੱਥੇ ਪਾਪ ਵੀ ਬਹੁਤ ਹੋਏ ਆ, ਸਾਨੂੰ ਰੋਸ ਵੀ ਕਰਨਾ ਆਉਂਦਾ ਹੈ, ਕਰਨਾ ਚਾਹੀਦਾ ਹੈ, ਤੇ ਸਾਨੂੰ ਖੁਸ਼ੀ ਵੀ ਕਰਨੀ ਚਾਹੀਦੀ ਕਿ ਜਦੋਂ ਨੀਹਾਂ 'ਚ ਚਿਣਾਏ ਗਏ ਸੀ, ਉਹਨਾਂ ਨੂੰ ਜਦੋਂ ਸ਼ਹੀਦੀਆਂ ਪਾਈਆਂ ਸੀ, ਉਹਨਾਂ ਜੈਕਾਰੇ ਹੀ ਛੱਡੇ ਆ, ਉਹਨਾਂ ਕੋਈ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ। ਇਸ ਵਾਸਤੇ ਜਿਹੜਾ ਮਤਲਬ ਇਹ ਸਿਰ ਝੁਕਾਉਣਾ ਹੋਰ ਜ਼ੁਲਮ ਜਿਹੜਾ ਦੇ ਨਾਲ, ਉਹਦੇ ਜ਼ੁਲਮ ਦੇ ਨਾਲ ਟਾਕਰਾ ਹੋ ਗਿਆ ਸੀ ਵੀ ਸਿਰ ਝੁਕਾਓ, ਸਾਡੀ ਕੁਰਾਨ ਨੂੰ ਝੁਕਾਓ। ਇਸ ਵਾਸਤੇ ਜਿਹੜਾ ਹੁਣ ਇਹ ਮਤਲਬ ਆਮ ਜਿਹੜੇ ਆਮ ਰੁਮਾਲ ਬੰਨ੍ਹ ਕੇ ਚਲੇ ਜਾਂਦੇ ਆ, ਟੋਪੀਆਂ ਲੈ ਕੇ ਚਲੇ ਜਾਂਦੇ ਆ, ਕਿਉਂਕਿ ਟੋਪੀ ਦਾ ਇੱਥੇ ਨਹੀਂ ਹੈ, ਕਿਉਂਕਿ ਇਹ ਪਵਿੱਤਰ ਧਰਤੀ ਹੈ, ਇੱਥੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਹੈ। ਦਸਤਾਰ ਨਹੀਂ ਹੈ ਤੇ ਘੱਟ ਤੋਂ ਘੱਟ 2 ਮੀਟਰ ਦਾ ਦਮਾਲਾ ਤਾਂ ਬੰਨ੍ਹ ਸਕਦਾ, ਕਿਉਂਕਿ ਉਹਨਾਂ ਨੇ ਸਾਡੇ ਲਈ ਸ਼ਹੀਦੀਆਂ ਪਾਈਆਂ ਨੇ। ਆਪਦੇ ਲਈ ਜਾਣਗੇ। ਇੱਕ 7 ਸਾਲ ਦਾ ਬੱਚਾ, ਇੱਕ 9 ਸਾਲ ਦਾ ਬੱਚਾ, 7 ਸਾਲ ਦਾ ਬੱਚਾ ਤਾਂ ਟੋਫੀਆਂ ਦੇ ਦੋ ਆਪਣੇ ਰੀ ਜਾਂਦਾ ਹੈ।
ਹਾਂ।
ਤੇ ਜਿਹੜਾ ਹੁਣ ਏਡੇ ਏਡੇ ਬੱਚੇ, ਮਾਸੂਮ ਬੱਚੇ, ਵੇਖੋ ਉਹਨਾਂ ਨੇ ਐਡੀ ਕੁਰਬਾਨੀ ਕੀਤੀ। ਜੇ ਇਹ ਨਾ ਹੁੰਦੇ ਅੱਜ ਸਾਰੇ ਮੁਸਲਮਾਨ ਹੁੰਦੇ, ਕਿਉਂਕਿ ਇਸ ਤੇ ਰਹਿ ਹੀ ਨਹੀਂ ਕੁਝ ਜਾਣਾ ਸੀ। ਉਹਨਾਂ ਨੇ ਸਾਡੇ ਲਈ ਇਹ ਮੁਸੀਬਤਾਂ ਝੱਲੀਆਂ, ਪਰ ਸਾਡੇ ਲੋਕ ਕੀ ਨੇ, ਅੱਜ ਧਰਮ ਪਰਿਵਰਤਨ ਕਰ ਰਹੇ ਆ। 130 ਪਾਰਟੀ ਜਿਹੜੀ punjab 'ਚ ਆਈਆਂ ਸਿੱਖਾਂ ਨੂੰ ਖਤਮ ਕਰਨ ਵਾਸਤੇ। ਸਾਡੇ ਲੋਕ ਜਿਹੜੇ ਆ, ਖਾਸ ਕਰਕੇ ਜਿਹੜੇ ਸਿੱਖ ਵੀ ਆ, ਉਹ ਵੀ ਹਰਾਮੀ ਹੋ ਚੁੱਕੇ ਆ, ਕਿਉਂਕਿ ਜੇ ਕੋਈ ਉੱਠਦਾ ਪ੍ਰਚਾਰ ਕਰਦਾ, ਉਹਨੂੰ ਚੱਕ ਕੇ ਦਿਲ ਨਾਲ ਸੁੱਟਣ ਦੀ ਕਰਦੇ ਆ ਵੀ ਇਹ ਪ੍ਰਚਾਰ ਕਿਉਂ ਕਰਦਾ। ਇਸ ਵਾਸਤੇ ਵੀ ਇਹ ਜਿੰਨਾ ਧਰਮ ਪਰਿਵਰਤਨ ਹੋ ਰਿਹਾ, ਇਹ ਸਾਡੇ ਜਿਹੜੇ ਗੁਰੂ ਘਰ ਦੇ ਧਾਮਾਂ ਵਿੱਚ ਬੈਠੇ ਆ ਵੱਡੇ ਵੱਡੇ ਠੇਕੇਦਾਰ, ਸਾਡੇ ਜਥੇਦਾਰ, ਜਿੰਨੇ ਵੀ ਹਰਾਮਖੋਰ ਹੋ ਚੁੱਕੇ ਆ, ਚਾਹੇ ਕੋਈ ਟਕਸਾਲ ਵਾਲੇ ਆ, ਚਾਹੇ ਕੋਈ ਦਲ ਪੰਥ ਵਾਲੇ ਆ, ਚਾਹੇ ਕੋਈ ਵੀ, ਕੋਈ ਸਾਨੂੰ ਕਿਸੇ ਦਾ ਡਰ ਨਹੀਂ। ਮੈਂ ਧਰਮੀ ਫੌਜੀ 84 ਦੇ ਦੰਗੇ ਦਾ ਬਾਗੀ, ਮੈਂ ਉਸ ਤੋਂ 20 ਸਾਲ ਕੈਦ ਕੱਟ ਕੇ ਤੇ ਮੈਂ ਇੱਥੇ ਬੈਠ ਰਿਹਾ।
ਅੱਛਾ ਜੀ। ਤੁਸੀਂ ਕੈਦ ਕਿਉਂ ਕੱਟੀ ਸੀ? ਕੀ ਕੀ ਕੀਤਾ ਸੀਗਾ?
ਮੈਂ ਇਸ ਕੈਦ ਇਸ ਵਾਸਤੇ ਕੱਟੀ ਸੀਗੀ ਤੇ ਮੈਂ ਫੌਜ 'ਚ ਸਾਂ ਉਸ ਟਾਈਮ, ਤੇ ਜਦੋਂ ਅਸੀਂ ਦਿੱਲੀ ਦੇ ਰਹਿਣ ਵਾਲਾ, ਜੈਤਪੁਰ ਮੇਰਾ ਪਿੰਡ ਹੈ ਜੀ, ਤੇ ਜਦੋਂ ਇਹਨਾਂ ਨੇ 12 ਦਿਨ ਦੇ ਦਿੱਤੇ ਸੀ ਵੀ ਸਿੱਖਾਂ ਨੂੰ ਖਾਤਮਾ ਕਰ ਦਿਓ, ਅਸਲਾ ਵੀ 2-3 ਦਿਨ ਪਹਿਲਾਂ ਜਮ੍ਹਾਂ ਕਰਾ ਲਿਆ ਗਿਆ ਸੀ। ਤੇ ਜਦੋਂ ਪਿੰਡਾਂ ਦੇ ਅਸਲਾ ਜਮ੍ਹਾਂ ਕਰਾ ਲਿਆ ਤਾਂ ਉਹਨਾਂ ਨੇ ਮਤਲਬ ਜਿਹੜੇ ਚੂੜ ਚੜਾਮ ਜਿਹੜੇ ਕਿਹੜੇ, ਮੈਂ ਕਿ ਮੈਂ ਕਦੀ ਹਟਿਆ ਨਹੀਂ, ਮੈਨੂੰ ਕੋਈ ਪਰਚੇ ਦਾ ਡਰ ਨਹੀਂ। ਮੈਂ ਕਹਿਣਾ ਹੀ ਹੈ ਕਿ ਜਿਹੜੀ ਇਹ ਜਾਤਾਂ ਸੀਗੀਆਂ ਨਾ ਇਹਨਾਂ ਨੇ, ਛੋਟੀਆਂ ਮੋਟੀ ਜਾਤਾਂ, ਇਹਨਾਂ ਨੇ ਫੜ ਕੇ ਤੇ ਸਿੱਖਾਂ ਤੇ ਹਮਲਾ ਕਰਤਾ। ਜੋ ਕੋਈ ਵੇਖ ਲੈਂਦੇ ਸੀ, ਜੋ ਕੋਈ ਮੁਸਾਫਰਖਾਨਾ, ਉਹਨੂੰ ਗਲ 'ਚ ਟਾਇਰ ਪਾ ਕੇ ਉਹਨੂੰ ਅੱਗ ਲਾ ਦੇਣੀ। ਜੇ ਕੋਈ ਲੜਕੀ ਮਿਲ ਜਾਣੀ ਹੈ, ਜਿਵੇਂ ਕੋਈ ਮੁਸਾਫਰਖਾਨਾ ਜਾ ਰਿਹਾ, ਇਸ ਵਾਸਤੇ ਫਿਰ ਅਸੀਂ 50 ਪਿੰਡ ਨਿਜ਼ਾਮੂਦੀਨ ਤੋਂ ਲੈ ਕੇ ਸ਼ਾਹਦਰਾ ਮੜੋਲੀ ਤੇ ਫਰੀਦਾਬਾਦ ਤੱਕ ਅਸੀਂ 50 ਪਿੰਡ ਜੋੜ ਕੇ ਪਏ ਸੀਗੇ। ਤੇ ਫਿਰ ਅਸੀਂ ਜਿਹੜੇ ਨੌਕਰੀਆਂ ਕਰਦੇ ਸੀਗੇ, ਅਸੀਂ 30 ਮੁੰਡੇ ਫੌਜ ਦੇ, ਉਹ ਟਾਈਮ ਸਾਡੀ ਡਿਊਟੀ ਹੈਗੀ ਸੀ, ਓਪਨ ਗੱਡੀਆਂ ਨਹੀਂ ਹੁੰਦੀਆਂ ਸੀ, ਉਹਨਾਂ ਵਿੱਚ ਡਿਊਟੀ ਸੀ। ਅਸੀਂ 30 ਮੁੰਡੇ ਸ਼ਾਹ ਉੱਥੋਂ 3 ਨਾਈਟ ਰਾਈਫਲਾਂ ਲੈ ਕੇ ਅਸੀਂ ਆ ਗਏ। ਫਿਰ ਉੱਥੋਂ ਲੜਦੇ ਲੜਦੇ ਅਸੀਂ ਬੰਗਲਾ ਸਾਹਿਬ ਪਹੁੰਚ ਗਏ। 1200 ਬੰਦੇ ਦੇ ਨਾਲ ਇੱਕ ਮਲਕੀਤ ਸਿੰਘ ਤੇ ਮੈਂ ਗੁਰਦੀਪ ਸਿੰਘ, ਆਮ ਕਥਾਬਾਜ਼ ਵੀ ਕਹਿੰਦੇ ਆ, ਅਸੀਂ ਡਟ ਕੇ ਮੁਕਾਬਲਾ ਕੀਤਾ। 30 ਬੰਦਿਆਂ ਦੇ ਸਿਰ ਵੀ ਜੁਦਾ ਕੀਤੇ ਆ, ਹੋਰ ਵੀ ਲੱਤਾਂ ਬਾਹਾਂ। ਫਿਰ ਉੱਥੋਂ ਲੜਦੇ ਲੜਦੇ ਯੂਪੀ ਨੂੰ ਚਲੇ ਗਏ। ਯੂਪੀ ਤੋਂ ਚਲਦੇ ਹਬੋਰ, ਮਲੋਟ ਤੇ ਮੁਕਤਸਰ ਤੇ ਆਪਣਾ ਮੋਗਾ, ਮੋਗੇ ਦੇ ਅੱਗੇ ਇੱਕ ਲੋਹਗੜ੍ਹ, ਇੱਥੇ ਲੱਖ ਫੌਜੀ, ਲੱਖ ਫੌਜ ਦੇ ਨਾਲ ਮੁਕਾਬਲਾ ਅਸੀਂ 30 ਬੰਦਿਆਂ ਨਾਲ ਕੀਤਾ।
ਇੱਥੋਂ ਵੀ ਨਿਕਲ ਗਏ ਸੀ ਉਹਨਾਂ ਨੂੰ, ਕੋਈ ਅਸੀਂ ਕਾਬੂ ਨਹੀਂ ਆਏ ਸੀ। ਉਹ ਤੋਂ ਬਾਅਦ ਸਾਡਾ ਅਸਲਾ ਖਤਮ ਹੋ ਗਿਆ ਤੇ ਫਿਰ ਅਸੀਂ ਆਦ ਕੋਈ ਕੋਈ ਕਾਬੂ ਆ ਗਿਆ, ਕਿਵੇਂ ਆ ਗਿਆ। ਮੈਂ 86 ਵਿੱਚ ਕਾਬੂ ਆਇਆ।
ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਪਿੱਛੇ ਜੇ ਮੁੱਦਾ ਚੱਲਿਆ ਹੋਇਆ ਵੀ ਟੋਪੀਆਂ ਲਾਹ ਰਹੇ ਨੇ ਨਿਹੰਗ ਸਿੰਘ ਬਰਛੇ ਨਾਲ, ਵੀ ਜੇ ਟੋਪੀਆਂ ਲੈ ਕੇ ਫਿਰਦਾ ਗੁਰਦੁਆਰਾ ਸਾਹਿਬ ਦੇ ਕੋਲ ਤਾਂ ਚਲੋ ਆਪਾਂ ਕਹਿੰਦੇ ਆ ਵੀ ਟੋਪੀ ਅੰਦਰ ਮੱਥਾ ਟੇਕਦੇ ਆ ਜਦੋਂ ਵੀ ਦਸਤਾਰ ਬੰਨ੍ਹ ਕੇ ਆਈਏ ਆਪਾਂ ਨਾ, ਟੋਪੀ ਲੈ ਕੇ ਨਾ ਜਾਈਏ। ਤੇ ਬਾਹਰ ਆਪਣੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਵੀ ਇਹ ਮੁੰਡੇ ਫਿਰਦੇ ਆ ਟੋਪੀਆਂ ਵਾਲੇ, ਤਾਂ ਉਹ ਬਰਛੇ ਮਾਰ ਕੇ ਟੋਪੀਆਂ ਲਾਹ ਰਹੇ ਨੇ।
ਦੇਖੋ ਜੀ, ਇਹ ਉਹ ਜਿਹੜੇ ਟੋਪੀਆਂ ਨੂੰ ਬਰਛੇ ਮਾਰ ਕੇ ਨਾ, ਪਹਿਲੀ ਗੱਲ ਤਾਂ ਇਹ ਤਾਂ ਸਾਡੇ ਸ਼ਸਤਰਾਂ ਦੀ ਬੇਅਦਬੀ ਕਰ ਰਹੇ ਆ।
ਕੀ ਕਹੋਗੇ ਉਹਨਾਂ ਬਾਰੇ?
ਦੂਸਰਾ ਨੰਬਰ ਇਹ ਸਿੱਖ ਨਹੀਂ ਨੇ, ਇਹ ਬਹਿਰੂਪੀਏ ਲੋਕ ਆ। ਹਿੰਦੂ ਹੈ, ਹਿੰਦੂਆਂ ਦੇ ਲਈ ਆਪਾਂ ਕੁਰਬਾਨੀਆਂ ਕੀਤੀਆਂ। ਸਿੱਖ ਦਾ ਧਰਮ ਹੈ ਹਿੰਦੂ ਲਈ ਕੁਰਬਾਨੀ ਕਰਨੀ। ਸਾਡੇ ਮਹਾਰਾਜ ਨੇ, ਗੁਰੂ ਤੇਗ ਬਹਾਦਰ ਦਾਦਾ ਸਾਡੇ ਨੇ, ਉਹਨੇ ਕੁਰਬਾਨੀ ਦਿੱਤੀ ਹਿੰਦੂਆਂ ਲਈ, ਸਭ ਦਿੱਤੀ ਦਿੱਲੀ ਦੇ ਵਿੱਚ ਉਹਨੇ ਹਿੰਦੂਆਂ ਲਈ ਵੀ ਸਾਡੇ ਹਿੰਦ ਬਾਜੇ, ਜੇ ਸਾਡਾ ਗੁਰੂ ਮੁਸਲਮਾਨ ਹੋ ਜਾਏਗਾ ਤੇ ਅਸੀਂ ਸਾਰੇ ਹੋ ਜਾਵਾਂਗੇ। ਉਹ ਹਿੰਦੂਆਂ ਦੇ ਪਿੱਛੇ ਦਿੱਤੀ ਆ। ਜੇ ਟੋਪੀ ਲਈ ਫਿਰਦਾ ਨਾ, ਹਿੰਦੂ ਦਾ ਕੰਮ ਟੋਪੀ ਲੈਣਾ, ਮੁਸਲਮਾਨ ਦਾ ਕੰਮ ਟੋਪੀ ਲੈਣਾ। ਟੋਪੀ ਆਪਣੇ ਸਿੱਖ ਵੀ ਲੈ ਲੈਂਦੇ ਆ। ਇਹ ਨਹੀਂ, ਹਾਂਜੀ, ਮੱਥਾ ਟੇਕਣਾ ਹੈ ਨਾ ਜਿਹੜਾ ਗੁਰੂ ਘਰ ਵਿੱਚ, ਉਦੋਂ ਹੈ ਵੀ ਆਪਾਂ ਸਾਹਿਬਜ਼ਾਦੇ ਅੱਗੇ ਟੋਪੀ ਲੈ ਕੇ ਨਹੀਂ ਝੁਕ ਸਕਦੇ, ਉਦੋਂ ਅਸੀਂ ਦਮਾਲਾ ਬੰਨ੍ਹ ਸਕਦੇ ਹਾਂ। ਤੇ ਪਰ ਨਹੀਂ, ਆਪਾਂ ਹਿੰਦੂ ਨੂੰ ਨਹੀਂ ਰੋਕ ਸਕਦੇ, ਕਿਉਂ ਹਿੰਦੂ ਦਾ ਧਰਮ ਹੈ ਟੋਪੀ ਲੈਣਾ। ਜਿਹੜਾ ਬਰਛੇ ਨਾਲ ਟੋਪੀ ਟੰਗ ਦੇਣੀ, ਇਹ ਇਹਨਾਂ ਨੇ ਭੜਕਾਓ ਕਰ ਰਿਹਾ ਕਿ ਉਹ ਅੱਜ ਟੋਪੀ ਲਾਏ, ਕੱਲ੍ਹ ਨੂੰ ਸਾਡੀ ਪੱਗ ਨੂੰ ਹੱਥ ਪਾਉਣਗੇ। ਜੇ ਉਹ ਅਸੀਂ ਬਰਛੇ ਤੇ ਉਹਨਾਂ ਦੀ ਟੋਪੀ ਟੰਗ ਸਕਦੇ ਹਾਂ ਨਾ, ਤੇ ਉਹ ਸਾਡੇ ਬਰਛੇ ਨਾਲ ਜਾਂ ਡਾਂਗ ਨਾਲ ਸਾਡੀ ਪੱਗ ਵੀ ਟੰਗਣਗੇ, ਕਿਉਂਕਿ ਇਹ ਜਿੰਨਾ ਗੰਦ ਕਰ ਰਿਹਾ, ਇਹ ਹਰਾਮਖੋਰ, ਕਿਉਂ ਜਿਹੜੀ ਸਿੱਖੀ ਦੀ ਬੇਅਦਬੀ ਕਰਨ ਵਾਲੇ ਲੋਕ, ਕੰਜਰ ਲੋਕ ਜੁੜੇ ਆ। ਅਸੀਂ ਵੀ ਸੀਗੇ ਸੰਤਾਂ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਨਾਲ। ਸੰਨ 1981 ਦੇ ਵਿੱਚ ਮੈਂ ਉਹਦੀ ਝੋਲੀ ਦਾ ਨਿੱਘ ਮਾਣਿਆ, ਮੇਰਾ ਦਾਦਾ ਔਰ ਮੈਂ। ਤੇ ਹੁਣ ਤੱਕ ਸੱਚ ਦੇ ਕੰਮ ਕਰ ਰਿਹਾ, ਹੁਣ ਵੀ ਕਰ ਰਿਹਾ। ਮੈਂ ਗੁਰੂ ਹਰਸਹਾਏ ਦੇ ਇਲਾਕੇ ਵਿੱਚ ਰਹਿ ਰਿਹਾ, 2400 ਬੰਦੇ ਨੂੰ ਅੰਮ੍ਰਿਤ ਛਕਾਇਆ। ਉੱਥੇ ਸਰਸਾ ਬਿਆਸ ਵਾਲਾ ਇਲਾਕਾ ਹੈ ਜੀ, ਉੱਥੇ ਮੈਂ ਵਿਆਹ ਕਰਾਇਆ, ਰਾਏ ਸਿੱਖਾ ਘਰ ਵਿਆਹਿਆ ਮੈਂ। ਅਸੀਂ ਚਹਿਲ ਹਾਂ, ਰਾਏ ਸਿੱਖਾ ਘਰ ਵਿਆਹਿਆ। ਤੇ ਅਸੀਂ ਤੇ ਕਿਸੇ ਨੂੰ ਮਾੜਾ ਸੋਚਿਆ ਹੈ? ਜੋ hindu muslim ਸਿੱਖ ਈਸਾਈ ਸਾਰੇ ਭਾਈ ਭਾਈ, ਜੇ ਆਪਾਂ ਨੂੰ ਪਿਆਰ ਨਾਲ ਜੋੜਾਂਗੇ ਤਾਂ ਸਾਰੇ ਜੁੜਨਗੇ, ਜੇ ਅਸੀਂ ਧੱਕੇ ਨਾਲ ਜੋੜਾਂਗੇ, ਧੱਕਾ ਤਾਂ ਕਿਸੇ ਵੀ ਨਹੀਂ ਕੀਤਾ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਪ੍ਰਭਾਵ ਮਾੜਾ ਪੈ ਰਿਹਾ ਵੀ ਸਿੱਖ ਕੌਮ ਤੇ, ਸਿੱਖ ਕੌਮ ਇਹ ਬਦਨਾਮ ਹੋ ਰਹੀ ਇਹਦੇ ਨਾਲ ਵੀ ਜਿਹੜੇ ਆਪਣੇ ਨਿਹੰਗ ਸਿੰਘ ਵਿੱਚ ਆ ਕੇ ਬਰਛੇ ਮਾਰਦੇ ਨੇ? ਪਿਆਰ ਨਾਲ ਵੀ ਸਮਝਾ ਸਕਦੇ ਨੇ।
ਇਹ ਉਹ ਨਹੀਂ ਨੇ, ਇਹ ਬਹਿਰੂਪੀਏ ਲੋਕ ਨੇ, ਇਹ ਬੰਦੇ ਸਰਕਾਰ ਦੇ ਆ। ਜਿਵੇਂ ਹੁਣ ਅੰਮ੍ਰਿਤਪਾਲ ਉੱਠਿਆ ਸੀਗਾ, ਅੰਮ੍ਰਿਤਪਾਲ ਨੇ ਕੋਈ ਮਾੜਾ ਕੰਮ ਤਾਂ ਕੀਤਾ ਨਹੀਂ ਸੀਗਾ, ਪਰ ਉਹਦੇ ਡੰਡਾ ਦੇਣ ਵਾਲੇ ਹੋਰ ਸੀਗੇ ਪਿੱਛੇ। ਉਹਨੂੰ ਡੰਡਾ ਦੇਣ ਵਾਲੇ ਹੋਰ ਸੀਗੇ ਪਿੱਛੇ। ਉਹ ਪ੍ਰਚਾਰਕ ਸੀ ਮੁੰਡਾ, ਪ੍ਰਚਾਰ ਕੀਤਾ ਗੁਰੂ ਘਰ ਦੇ ਸਿੱਖੀ ਨਾਲ ਜੁੜ ਕੇ, ਮਾੜਾ ਨਹੀਂ ਕੀਤਾ। ਉਹਨੂੰ ਬੁਲਾਉਣ ਵਾਲੇ, ਮੈਂ ਵੀ ਦੋ ਵਾਰੀ ਉਹਨੂੰ ਮਿਲਣ ਵਾਸਤੇ ਗਿਆ ਸੀ, ਮੇਰੀ ਮਿਲਾਪ ਨਹੀਂ ਹੋਇਆ ਸੀ। ਮੈਂ ਕਿਹਾ ਤੈਨੂੰ ਕਾਕਾ ਜੇ ਕਿਸੇ ਗੱਲ ਦਾ ਪਤਾ ਨਹੀਂ, ਮੇਰੀ ਫੋਨ ਤੇ ਗੱਲ ਹੋਈ ਸੀ। ਮੈਂ ਕਿਹਾ ਜਦੋਂ ਸਾਡੇ ਵਰਗੇ ਹੋਣਗੇ ਨਾ, ਤੈਨੂੰ ਦੱਸਣਗੇ। ਤੂੰ ਇੱਕ ਹੱਡ ਬੀਤੀ ਸਾਡੇ ਨਾਲ, ਇੱਕ ਜੱਗ ਬੀਤੀ ਗੱਲ ਕਰਨੀ। ਜਿਹਨੇ ਹੱਡ ਬੀਤੀ ਦੱਸਣੀ ਸੰਤ ਕੌਣ ਸੀ, ਕਿਆ ਸੀ, ਅਸੀਂ ਤੁਹਾਨੂੰ ਦੱਸਾਂਗੇ ਵੀ ਆਹ ਸੀ। ਪਰ ਉਹਨਾਂ ਨੇ ਥੋੜ੍ਹਾ ਨਾ ਕੰਮ ਤੇਜ਼ ਵਰਤ ਲਿਆ ਤਾਂ ਕੰਮ ਗੁਨਾਹ ਤੇ ਫਰਕ ਪੈ ਗਿਆ ਥੋੜ੍ਹਾ ਜਿਹਾ। ਤੇ ਜਿਹੜਾ ਨਾ ਇਹ ਜਿਹੜੇ ਗਲਤ ਕਰ ਰਹੇ ਆ, ਜਾਂ ਕਿਸੇ ਦੀ ਪੱਗ ਲਾਹ ਦੇਣੀ ਜਾਂ ਹਿੰਦੂ ਦੀ ਟੋਪੀ ਲਾਹ ਦੇਣੀ, ਖਾਸ ਕਰਕੇ ਹਿੰਦੂ ਨੂੰ ਅਸੀਂ ਨਾਲ ਜੋੜਨਾ। ਇੱਥੇ ਵੇਖ ਲਓ, ਮੁਸਲਮਾਨਾਂ ਨੇ ਅੰਮ੍ਰਿਤ ਛਕਿਆ, ਚਾਰ ਮੁਸਲਮਾਨਾਂ ਨੂੰ ਤਾਂ ਮੈਂ ਖੁਦ ਅੰਮ੍ਰਿਤ ਛਕਾਇਆ।
ਚਾਰਾਂ ਨੂੰ ਮੈਂ ਛਕਾਇਆ।
ਅੱਛਾ ਜੀ।
ਹਾਂਜੀ, ਗੁਰੂ ਸਰ ਦੇ ਵਿੱਚ ਚਾਰ ਮੁਸਲਮਾਨ ਬੇਰ ਸਾਹਿਬ ਗੁਰਦੁਆਰਾ ਰਹਿੰਦੇ ਸੀ, ਸੇਵਾ ਕਰਦੇ ਸੀ, ਉਹਨਾਂ ਨੂੰ ਮੈਂ ਖੁਦ ਅੰਮ੍ਰਿਤ ਛਕਾਇਆ। ਹਿੰਦੂਆਂ ਨੂੰ ਵੀ ਅੰਮ੍ਰਿਤ ਛਕਾਇਆ।
ਅੱਛਾ ਜੀ।
ਹਾਂਜੀ, ਹਿੰਦੂਆਂ ਨੂੰ ਵੀ ਅੰਮ੍ਰਿਤ ਛਕਾਇਆ। ਮੈਂ 2400 ਬੰਦੇ ਨੂੰ ਗੁਰੂ ਹਰਸਹਾਇ ਦੇ ਇਲਾਕੇ ਵਿੱਚ ਅੰਮ੍ਰਿਤ ਛਕਾਇਆ। ਪਿਆਰ ਨਾਲ ਜੋੜਿਆ, ਤਲਵਾਰ ਨਾਲ ਨਹੀਂ, ਪਿਆਰ ਨਾਲ। ਕਿਉਂਕਿ ਜੇ ਅਸੀਂ ਤਲਵਾਰ ਚਲਾਉਣੀ ਹੁੰਦੀ, ਪਹਿਲਾਂ ਵੀ ਚਲਾ ਸੀ। ਪਹਿਲਾਂ ਅਸੀਂ ਸੰਤਾਂ ਦੇ ਵੇਲੇ ਜੇ ਸੱਚ ਦਾ ਕੰਮ ਕੀਤਾ ਸੀ। ਜੇ ਮੈਂ ਗੁਨਾਹ ਕੀਤਾ ਨਾ, ਮੈਨੂੰ ਪੁਲਿਸ ਮੈਨੂੰ ਫੜ ਸਕਦੀ ਸੀਗੀ। ਇਹ ਨਹੀਂ ਵੀ ਉੱਥੇ ਸੌ ਆਪਣੇ ਸੰਗਤਾਂ ਮੱਥਾ ਟੇਕ ਰਹੀਆਂ ਸੀ ਤੇ ਸੰਗਤਾਂ ਦੇ ਉੱਪਰ ਤੋਪ ਟੈਂਕਾਂ ਚੜਾ ਦਿੱਤੀਆਂ। ਇਸ ਵਾਸਤੇ ਅਸੀਂ ਬਾਗੀ ਹੋਏ ਸੀ ਵੀ ਇਹ ਗਲਤ ਕੰਮ ਹੈ, ਮੈਂ ਚੋਰ ਹਾਂ ਤਾਂ ਮੈਨੂੰ ਫੜਿਆ ਜਾ ਸਕਦਾ ਹੈ। ਤੇ ਇਹ ਨਹੀਂ ਵੀ ਸਾਰੀ ਸੰਗਤ ਹੀ ਬੇੜਾ ਗਰਕ ਕਰ ਦਿਓ। ਇਹ ਜਿਹੜੇ ਨਾ ਸਾਡੇ ਸਿੱਖ ਆ, ਇਹ ਬਹਿਰੂਪੀ ਆ ਚੁੱਕੇ ਆ। ਇਹਨਾਂ ਨੇ ਗੋਲਕਾਂ ਨੂੰ ਪਾਏ ਆ ਜੱਫੇ, ਚਾਹੇ ਕੋਈ ਟਕਸਾਲ ਵਾਲੇ ਆ, ਚਾਹੇ ਕੋਈ ਵੀ ਆ।
ਹੂੰ
ਇੱਥੇ ਜਿੰਨੇ ਤੇ ਧੁੰਮੇ ਧਾਮੇ ਵਰਗੇ ਰਹਿ ਗਏ, ਇਹਨਾਂ ਨੇ ਤਾਂ ਬੇੜਾ ਧੋ ਛੱਡਿਆ। ਇੱਥੇ ਕਈ ਦਾਦੂ ਵਰਗੇ ਆ ਗਏ, ਕਈ ਪੰਥਪ੍ਰੀਤ ਮਨਪ੍ਰੀਤ ਇੱਥੇ ਕਈ ਲਿਖੇ ਫਿਰਦੇ ਆ, ਤੇ ਇੱਕ ਨਹੀਂ, ਇੱਥੇ ਬਹੁਤ ਆਏ ਆ। ਇੱਥੇ ਢੱਡਰੀਆਂ ਵਰਗੇ ਵੀ ਕੰਜਰ ਉੱਠੇ ਆ, ਜਿਨ੍ਹਾਂ ਨੇ ਪਹਿਲਾਂ ਤਾਂ ਪੰਥ ਦਾ ਬਹੁਤ ਪ੍ਰਚਾਰ ਕੀਤਾ, ਬਾਅਦ ਵਿੱਚ ਗਾਂਡੂ ਬਣ ਜਾਂਦੇ ਇਹੋ ਜਿਹੇ। ਇਹੋ ਜਿਹੇ ਗਾਂਡੂਆਂ ਤੋਂ ਅਸੀਂ ਡਰਦੇ ਨਹੀਂ, ਇਹੋ ਜਿਹੇ ਥੱਪੜ ਮਾਰਨ ਨੂੰ ਅਸੀਂ ਤਿਆਰ ਹਾਂ।
ਉਹਨਾਂ ਨਾਲ ਇੰਨੇ ਸਮਰਥਕ ਜੁੜੇ ਹੋਏ ਨੇ ਬਾਬਾ ਢੱਡਰੀਆਂ ਵਾਲੇ ਦੀ ਤੁਸੀਂ ਗੱਲ ਕਰੀ ਹੈ, ਰਣਜੀਤ ਸਿੰਘ ਲੋਕਾਂ ਨੂੰ ਵਧੀਆ ਮੈਸੇਜ ਦਿੰਦੇ ਨੇ, ਦੀਵਾਨ ਕਰਦੇ ਨੇ, ਲੋਕਾਂ ਨੂੰ ਮਤਲਬ ਸਿੱਖੀ ਬਾਰੇ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਕਿਉਂ ਮਾੜਾ ਕਰ ਰਹੇ ਹੋ ਤੁਸੀਂ ਫਿਰ?
ਬਈ ਮਾੜਾ ਇਸ ਵਾਸਤੇ ਕਰ ਰਹੇ ਹਾਂ, ਦੇਖੋ ਇੱਕ ਸ਼ੇਰ ਹੁੰਦਾ ਹੈ, ਮੈਂ ਕਿਹਾ ਮੈਂ ਸ਼ੇਰ ਹਾਂ ਜੀ, ਮੈਂ ਕਹਿ ਰਿਹਾ ਵੀ ਆਪਾਂ ਸਾਹਮਣਾ ਕਰਨਾ ਹੈ, ਮੌਤ ਦਾ ਸਾਹਮਣਾ ਕਰਨਾ ਹੈ, ਤੇ ਫਿਰ ਗਾਂਡੂ ਬਣਨ ਦਾ ਮਤਲਬ ਕੀ?
ਹੂੰ
ਜੇ ਘੁਰਨੇ 'ਚ ਵੜਨ ਦਾ। ਸ਼ੇਰ ਘੁਰਨੇ 'ਚ ਨਹੀਂ ਵੜਦਾ, ਸ਼ੇਰ ਮੈਦਾਨ 'ਚ ਬੜਕਦਾ ਹੁੰਦਾ ਹੈ। ਜਦੋਂ ਮੈਂ ਸ਼ੇਰ ਹਾਂ, ਮੈਨੂੰ ਡਰ ਕਾਹਦਾ? ਮੈਨੂੰ ਗਨਮੈਨ ਲਾਉਣ ਦੀ ਕਾਹਦੇ ਲੋੜ ਆ? ਵੀ ਇੱਕ ਪੁਲਿਸ ਸਣੇ ਜੋੜੇ ਸਣੇ ਜੁੱਤੇ ਗੁਰਦੁਆਰੇ 'ਚ ਫਿਰ ਰਹੇ, ਕਿਉਂਕਿ ਉਹਨਾਂ ਦੇ ਸੋਨੇ ਦੇ ਜੁੱਤੇ। ਜਿੰਨੇ ਵੇਖ ਲਓ ਧੁੰਮਾ ਵੇਖ ਲਓ ਉਹਦੇ ਨਾਲ ਪੁਲਿਸ ਵਾਲਿਆ, ਹਾਂ, ਜਿੰਨੇ ਵੇਖ ਲਓ ਅਕਾਲ ਤਖਤ ਦੇ ਜਥੇਦਾਰ ਉਹਨਾਂ ਨਾਲ ਸਾਰੀ ਪੁਲਿਸ ਆ। ਜੇ
ਇਹਨਾਂ ਨੂੰ ਖਤਰਾ ਫਿਰ ਮਤਲਬ ਹੀ ਕੋਈ ਤੁਹਾਨੂੰ ਮਾਰ ਨਾ ਦੇਵੇ, ਖਤਰਾ ਕਿਉਂ ਆ ਫਿਰ?
ਇਹ ਕੰਜਰ ਖਤਰਾ, ਇਹ ਗੋਲਕਾਂ ਨੂੰ ਜੱਫੇ ਪਾਏ ਆ, ਇਹ ਹਰਾਮ ਦਾ ਪੈਸਾ ਖਾਂਦੇ ਆ, ਗਰੀਬ ਨੂੰ ਪੁੱਛਦੇ ਨਹੀਂ।
ਕਿੱਧਰੋਂ ਖਤਰਾ? ਅੱਛਾ ਜੀ।
ਕੋਈ ਸਕੂਲ ਨਹੀਂ ਬਣਾਇਆ ਗਰੀਬਾਂ ਵਾਸਤੇ, ਕੋਈ ਗਰੀਬਾਂ ਦਾ ਪੁਲਿਸ ਦਾ ਆਪਣੇ ਇਲਾਜ ਨਹੀਂ ਹੈ ਦਵਾਈ ਦਾ, ਕਿਸੇ ਧੀ ਭੈਣ ਦਾ ਵਿਆਹ ਨਹੀਂ ਕਰਦੇ। ਇਹਨਾਂ ਦਾ
ਉਹ ਕਹਿੰਦੇ ਪ੍ਰਚਾਰ ਕਰ ਰਹੇ ਸਿੱਖੀ ਦਾ ਅਸੀਂ,
ਕਿੱਥੇ ਕੀਤਾ? ਆਪਦੀ ਮਾਂ ਦੇ ਢਿੱਡ 'ਚ ਕਰਦੇ, ਕਿਤੇ ਮੈਂ ਤਾਂ ਨਹੀਂ ਦੇਖਿਆ।
ਜਗ੍ਹਾ ਜਗ੍ਹਾ ਸਮਾਗਮ ਹੁੰਦੇ ਨੇ, ਦੀਵਾਨ ਲੱਗਦੇ ਨੇ, ਕਥਾ।
ਤੇ ਪਰ ਇਹਨਾਂ ਉਹ ਪ੍ਰਚਾਰ ਕਰਦੇ ਆ, ਸਿਰਫ ਮਾਇਆ ਇਕੱਠੀ ਕਰਦੇ ਆ ਵੀ ਦੋ ਚਿਮਟੇ 'ਚ ਖੜਕਾ ਲੈ, ਚੱਲ ਵੀ ਮਾਇਆ ਇਕੱਠੀ ਕਰ ਲਈ, ਫਿਰ ਘਰ ਨਿਕਲ ਗਿਆ।
ਅੱਛਾ ਜੀ। ਅੱਛਾ ਜੀ।
ਜਾਣ ਜਿੱਥੇ ਮਾਇਆ ਗਰੀਬ ਗਰੂਬੇ ਤੇ ਪਿੰਡਾਂ ਵਿੱਚ ਜਾਣ, ਗਰੀਬਾਂ ਨੂੰ ਸਮਝਾਉਣ ਤੇ ਗਰੀਬਾਂ ਨੂੰ ਬੱਚੇ ਪੜ੍ਹਾਉਣ ਗਰੀਬਾਂ ਦੇ।
ਹੂੰ
ਜਿੱਥੇ ਵੀ ਜੂਝੇ ਆ, ਗਰੀਬ ਹੀ ਜੂਝੇ ਆ, ਕੋਈ ਤਕੜਾ ਵੇਖਿਆ ਜੂਝਦਾ?
ਹੂੰ
ਰੰਗਰੇਟੇ ਗੁਰੂ ਕੇ ਬੇਟੇ ਉਹ ਵੀ ਲੜਦੇ ਰਹੇ ਆ, ਸਭ ਤੋਂ ਜ਼ਿਆਦਾ ਵੱਡੀ ਕੁਰਬਾਨੀ ਉਹਨਾਂ ਦੀ ਹੈ, ਉਹਨੂੰ ਕਹਿੰਦੇ ਪਿਛਾਂਹ ਸੁੱਟ ਦਿਓ।
ਤੇ ਤੁਸੀਂ ਫਿਰ ਕਿਹਨੂੰ ਵਧੀਆ ਮੰਨਦੇ ਹੋ ਕਥਾਵਾਚਕ ਆਪਣੇ ਉਰੇ? ਕਿਹੜਾ ਕਥਾਵਾਚਕ ਵਧੀਆ ਜਿਹੜਾ ਹੁਣ ਲੋਕਾਂ ਨੂੰ ਵਧੀਆ ਵਿਚਾਰ ਦੇ ਰਿਹਾ?
ਵੀ ਇਸ ਟਾਈਮ ਤਾਂ ਮੈਨੂੰ ਕਥਾਬਾਜ਼ਕ ਕੋਈ ਵੀ ਨਹੀਂ ਲੱਗਿਆ।
ਅੱਛਾ ਜੀ।
ਹਾਂਜੀ, ਇਸ ਟਾਈਮ ਤਾਂ ਮੈਨੂੰ ਬਹਿਰੂਪੀਏ ਦਿਸ ਰਿਹਾ ਮੈਨੂੰ।
ਸਾਰੇ ਹੋ।
ਹਾਂਜੀ, ਕਥਾਬਾਜ਼ਕ ਉਦੋਂ ਮੈਂ ਸਮਝਾਂਗਾ ਜਦੋਂ ਕਿਸੇ ਗਊ ਗਰੀਬ ਦੀ ਰੱਖਿਆ ਕਰਨਗੇ, ਸਾਰੇ ਇੱਕ ਹੋ ਜਾਣਗੇ।
ਹੂੰ
ਗੁਰਦੁਆਰਿਆਂ ਵਿੱਚ ਪੱਗਾਂ ਲਾਹ ਰਹੇ ਆ, ਫਿਰ ਪੱਗ ਲਾਹ ਕੇ ਫਿਰ ਵੀਡੀਓ ਬਣਾ ਦਿੰਦੇ ਆ ਜੀ, ਵੇਖ ਪੱਗਾਂ ਲਾਹ ਰਹੇ, ਐਵੇਂ ਲੜਦੇ ਆ ਕੁੱਤਿਆਂ ਤਰ੍ਹਾਂ। ਚੱਲ ਇਸ ਵਾਸਤੇ ਪਾਤਸ਼ਾਹ ਦੇ ਟਾਈਮ ਬਾਬਾ ਨਿਧਾਨ ਸਿੰਘ ਦਾ ਸੀਗਾ। ਸੱਚਖੰਡ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚੇ। ਜਦੋਂ ਬੰਦਾ ਸਿੰਘ ਬਹਾਦਰ ਨੂੰ ਸਾਜਿਆ ਤੇ ਮਹਾਰਾਜ ਨੂੰ ਛੁਰਾ ਵੱਜ ਗਿਆ ਖੱਬੀ ਵੱਖੀ ਦੇ ਵਿੱਚ, ਟਾਂਕੇ ਲੱਗੇ ਵੀ ਅੰਤ ਸਮਾਂ ਆਇਆ ਜਦੋਂ, ਤਾਂ ਉਹਦੇ ਮਹਾਰਾਜ ਨੇ ਕਿਹਾ ਵੀ ਅਸੀਂ ਜਾ ਰਹੇ ਹਾਂ, ਵੀ ਮੇਰਾ ਸਮਾਂ ਉਦੋਂ ਸੀ ਜਦੋਂ ਮੈਂ ਪੰਜ ਪਿਆਰੇ ਸਾਜੇ ਸੀਗੇ, ਹੁਣ ਮੇਰਾ ਅੰਤ ਸਮਾਂ, ਮੈਂ ਜਾ ਰਿਹਾ। ਤੇ ਬੰਦਾ ਸਿੰਘ ਬਹਾਦਰ ਇੱਧਰ ਨੂੰ ਤੋਰਤਾ ਸੀ punjab ਵੱਲ ਨੂੰ। ਉਹਦੇ ਮਹਾਰਾਜ ਜੀ, ਬਾਬਾ ਨਿਧਾਨ ਸਿੰਘ ਗੜਵਈ ਸੀਗੇ ਛੇਵਾਂ ਪਾਤਸ਼ਾਹ ਤੋਂ ਲੈ ਕੇ। ਉਹਦੇ ਮਹਾਰਾਜ ਜੀ, ਤੁਸੀਂ ਤਾਂ ਜਾ ਰਹੇ ਹੋ ਤੇ ਸਾਡਾ ਪਿੱਛੇ ਕੌਣ ਹੋਵੇਗਾ? ਸਾਨੂੰ ਦੱਸੋ ਸਾਡੀ ਸਿੱਖਾਂ ਦੀ ਜਿੱਤ ਕਿਵੇਂ ਹੋਵੇਗੀ? ਮਹਾਰਾਜ ਕਹਿੰਦੇ ਵੀ ਸਵੇਰੇ ਦੱਸਾਂਗੇ ਕੱਲ ਨੂੰ। ਜਦੋਂ ਦੂਸਰਾ ਦਿਨ ਆ ਗਿਆ, ਬਾਬਾ ਨਿਧਾਨ ਸਿੰਘ ਦੀ ਆਦੀ ਸੰਗਤ ਲੈ ਕੇ ਫਿਰ ਪੇਸ਼ ਹੋ ਗਿਆ। ਆਂਦਾ ਮਹਾਰਾਜ ਸਾਨੂੰ ਦੱਸੋ ਸਾਡੀ ਜਿੱਤ ਕਿੱਦਾਂ ਹੋਊਗੀ? ਮਹਾਰਾਜ ਨੇ ਮੁਸਕਾ ਕੇ ਕਿਹਾ ਵੀ ਸਾਨੂੰ 100 ਕੁੱਤਾ ਚਾਹੀਦਾ। ਤੋ ਸੰਗਤਾਂ ਵੀ ਤੁਰ ਪਈਆਂ, ਕੋਈ ਘਰ ਦਾ ਪਾਲਤੂ ਲੈ ਆਇਆ, ਕੋਈ ਰੋਡ ਦੀ ਅੱਡਾ ਰੋਡ 'ਚ ਲੈ ਆਇਆ, ਕੋਈ ਕਿਧਰੋਂ ਫੜ ਕੇ 100 ਕੁੱਤਾ ਲੈ ਆਇਆ ਇਕੱਠਾ ਕਰਕੇ। ਅਜੇ ਵੀ ਉਹ ਜੰਡ ਖੜਾ ਹੈ। ਬਾਬੇ ਬੰਦਾ ਸਿੰਘ ਦੇ ਬਹਾਦਰ ਨੂੰ ਜਾਈਏ, ਬਾਬੇ ਨਿਧਾਨ ਸਿੰਘ ਦੇ ਗੁਰਦੁਆਰੇ ਤੋਂ ਨਾ, ਬਾਬੇ ਬੰਦਾ ਸਿੰਘ ਦੇ ਬਹਾਦਰ ਜਾਈਏ, ਜਿਹੜਾ ਆਪਾਂ ਆ ਬਾਂਦਰ ਕਿੱਲਾ ਖੇਡਦੇ ਹੁੰਦੇ ਸੀ ਜੁੱਤੀਆਂ ਵਾਲਾ, ਉਹਨਾਂ ਵਣ ਸੀਗਾ, ਉਹ ਤੋਂ ਕੱਟ ਕੇ ਜੇਠ ਹਾੜ ਦੀਆਂ ਧੁੱਪਾਂ ਸੀ ਬਹੁਤ, ਤੇ ਉਹਨਾਂ ਆਖਿਆ ਕਰੋ ਜਿੰਨੇ ਕੁੱਤੇ ਨਾ ਇਹਨਾਂ ਨੂੰ ਜੂੜ ਦਿਓ, ਬੰਨ੍ਹ ਦਿਓ ਇਹਨਾਂ ਨੂੰ। ਉਹ ਸੰਗਲਾਂ ਨਾਲ ਬੰਨ੍ਹ ਦਿੱਤੇ। ਕਹਿੰਦੇ ਇਹਨਾਂ ਨੂੰ 8 ਦਿਨ ਨਾ ਰੋਟੀ ਪਾਣੀ ਕੁਛ ਨਹੀਂ ਦੇਣਾ। ਹੁਣ ਜਦੋਂ ਭੁੱਖੇ ਮਰਦੇ ਸੀ ਕੁੱਤੇ, ਉਹ ਇੱਕ ਦੂਜੀ ਦੇ ਉਹਦੇ ਲੱਤਾਂ ਸਿਰ ਲੈ ਲਿਆ, ਉਹਨੇ ਉਹਦੇ ਲੱਤਾਂ ਸਿਰ ਲੈ ਲਿਆ, ਐ ਇਕੱਠੇ ਹੋ ਕੇ ਸੌਂ ਗਏ ਬੜੀ ਮਸਤ ਨਾਲ। ਜਦੋਂ 8 ਦਿਨ ਪੈ ਗਏ, ਬਾਬਾ ਜੀ ਫੇਰ ਪਹੁੰਚ, ਨਿਧਾਨ ਸਿੰਘ ਜੀ ਪਹੁੰਚ ਗਏ ਤੇ ਮਹਾਰਾਜ ਹੁਣ ਦੱਸੋ ਸਾਨੂੰ ਦੱਸੋ ਜਵਾਬ ਕਿਉਂ ਨਹੀਂ ਦਿੱਤਾ? ਉਹ ਕਹਿੰਦਾ 100 ਮਣ ਦੀ ਤਵੇ ਦੀ ਕੜਾਹ ਦੀ ਦੇਗ ਤਿਆਰ ਕਰ ਦਿਓ। 100 ਮਣ ਦੀ ਦੇਗ ਤਿਆਰ ਕਰ ਦਿੱਤੀ, ਅਜੇ ਵੀ ਕੜਾਹ ਪਿਆ, ਜਾ ਕੇ ਵੇਖ ਸਕਦੇ। ਇਹ ਝੂਠ ਨਹੀਂ ਹੈ, ਮਠਿਆਸ ਨਹੀਂ ਹੈ, ਇਹ ਇਤਿਹਾਸ ਹੈ। ਤੇ ਉਹ ਜਾ ਕੇ ਉਹਨਾਂ ਨੇ 100 ਮਣ ਦੀ ਦੇਗ ਜਦੋਂ ਤਿਆਰ ਕਰ ਦਿੱਤੀ ਤੇ ਉਹਨਾਂ ਕਿਹਾ ਵੀ ਇੱਥੇ ਅਰਦਾਸ ਕਰ ਦਿਓ, ਝੰਡਾ ਸੋਧ ਦਿਓ ਇੱਥੇ, ਜਿਹੜੇ ਨਿਹੰਗਾ ਸਿੰਘਾਂ ਦੇ ਬੋਲੇ ਆ। ਤੇ ਉਹਨਾਂ ਸੋਧਤਾ, ਉੱਥੇ ਹੀ ਅਰਦਾਸਾ ਕਰਤਾ। ਅਰਦਾਸਾ ਸੋਧ ਕੇ ਕਹਿੰਦਾ ਕੱਪੜਾ ਹਟਾ ਦਿਓ, ਕੁੱਤੇ ਛੱਡ ਦਿਓ। ਹੁਣ ਜਦੋਂ ਕੁੱਤੇ ਛੱਡੇ, 8 ਦਿਨਾਂ ਦੇ ਭੁੱਖੇ ਪਿਆਸੇ ਮਰੇ ਸੀ, ਉਹ ਭੱਜ ਕੇ ਕੋਈ ਤਾਂ ਝੰਡੇ ਥੱਲੇ ਵੜ ਕੇ ਮਰ ਗਿਆ, ਕੋਈ ਕੜਾਹੇ 'ਚ ਡਿੱਗ ਕੇ ਮਰ ਗਿਆ। ਜਿਵੇਂ ਇੱਕ ਮੈਂ ਮੂੰਹ 'ਚ ਫੜ ਲਿਆ, ਤੂੰ ਮੇਰੇ ਮੂੰਹ ਨੂੰ ਪੈ ਗਿਆ, ਮੈਂ ਤੇਰਾ ਮੂੰਹ ਪਾੜਤਾ, ਇੱਕ ਦੂਜੇ ਦੇ ਐਵੇਂ ਲੜ ਲੜ ਕੇ ਮਰ ਗਏ। ਉਹਦੇ ਮਹਾਰਾਜ ਜੀ ਜਵਾਬ ਆਂਦਾ ਤੁਹਾਡੇ ਸਾਹਮਣੇ ਆ ਗਿਆ, ਜੇ ਤੁਸੀਂ ਇੱਕੋ ਰਹੋਗੇ ਤੇ ਤੁਸੀਂ ਇਸੇ ਤਰ੍ਹਾਂ ਜਿਵੇਂ ਕੁੱਤੇ ਪਹਿਲਾਂ ਬੰਨੇ ਸੀ ਤੇ ਤੁਹਾਡੀ ਜਿੱਤ ਹੋਊਗੀ, ਨਹੀਂ ਤੁਸੀਂ ਐਂ ਲੜੋਗੇ ਜੇ ਕੁੱਤੇ ਲੜ ਲੜ ਮਰੇ ਇਵੇਂ ਮਰੋਗੇ ਕੁੱਤਿਆਂ ਤਰ੍ਹਾਂ। ਅੱਜ ਸਾਡੇ ਸਿੱਖ ਕੁੱਤਿਆਂ ਤਰ੍ਹਾਂ ਲੜ ਰਹੇ ਆ, ਅਜੇ ਕੁੱਤੇ ਵੀ ਸਾਡੇ ਨਾਲੋਂ ਚੰਗੇ ਆ। ਇੰਨੇ ਹੱਡਾ ਰੋੜੀ 'ਚ ਕੁੱਤੇ ਨਹੀਂ ਹੋਣੇ ਜਿੰਨੇ ਸਾਡੇ ਮਹਾਂਪੁਰਸ਼ ਆ। ਦੱਸੋ ਕਿਸੇ ਗਰੀਬ ਦੀ ਧੀ ਦਾ ਵਿਆਹ ਕਰਦੇ? ਕਿਸੇ ਗਰੀਬ ਦਾ ਕਮਰਾ ਬਣਾਇਆ? 6 ਕਰੋੜ ਦੀ ਆਮਦਨ ਸਾਡੀ ਅਕਾਲ ਤਖਤ ਦੀ, ਕਿਤੇ ਹਸਪਤਾਲ ਖੋਲ੍ਹਿਆ ਇਹਨਾਂ ਨੇ?
ਨਹੀਂ, ਫਿਰ ਇੱਥੇ ਆ ਕੇ ਆਪਾਂ ਕੀ ਸਿੱਖਦੇ ਆ? ਗੁਰੂ ਦੇ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਦੇ ਕੇ ਗਏ ਨੇ ਵੀ ਆਪਾਂ ਨਿਮਰਤਾ ਨਾਲ ਰਹਿਣਾ ਹੈ, ਫਿਰ ਕੀ ਸਿੱਖਦੇ ਆਪਾਂ? ਫਿਰ ਹੰਕਾਰ ਵਿੱਚ ਕਿਉਂ ਨਾ ਲੜਦੇ, ਫਿਰ ਕਿਉਂ ਆਪਾਂ ਆਪਸ ਵਿੱਚ?
ਅਸੀਂ ਲੜਦੇ ਹਾਂ ਪੈਸੇ ਲਈ। ਹੁਣ ਸਿੱਖੀ ਨਹੀਂ, ਹੁਣ ਸਾਨੂੰ ਪੈਸਾ ਚਾਹੀਦਾ, ਧਨ ਚਾਹੀਦਾ, ਫਿਰ ਸਾਨੂੰ ਜਨਾਨੀ ਵੀ ਚਾਹੀਦੀ ਹੈ। ਵਿੱਚ ਅਸੀਂ ਬਲਾਤਕਾਰ ਕਰ ਰਹੇ ਹਾਂ। ਸਿੱਖ ਅਸੀਂ ਕਾਹਦੇ ਬਹਿਰੂਪੀਏ ਅਸੀਂ? ਸਿੱਖ ਨਹੀਂ ਹੈ, ਅਸੀਂ ਹਰਾਮਖੋਰ ਹੋ ਚੁੱਕੇ ਹਾਂ। ਸਾਨੂੰ ਮਾਇਆ ਚਾਹੀਦੀ ਏ। ਤੂੰ ਭੁੱਖਾ ਮਰ, ਇਹਨਾਂ ਨੂੰ ਮਾਇਆ ਨਾਲ ਮਤਲਬ ਹੈ, ਕੋਈ ਮਤਲਬ ਨਹੀਂ ਇਹਨਾਂ ਨੂੰ ਸਿੱਖੀ ਨਾਲ।
ਨਹੀਂ, ਮਤਲਬ ਗੁਰਬਾਣੀ ਵਿੱਚ ਜੋ ਲਿਖਿਆ ਵਾ ਉਹ ਆਪਣੇ ਪੰਕਤੀ ਤੇ ਆਪਾਂ ਚੱਲਦੇ ਨਹੀਂ ਹੈਗੇ?
ਨਹੀਂ।
ਜੋ ਲਿਖਿਆ ਹੋਇਆ।
ਨਹੀਂ ਚੱਲਦੇ ਜੀ, ਅਸੀਂ ਖੁਦ ਨਹੀਂ ਚੱਲਦੇ ਤਾਂ ਕਿਸੇ ਨੂੰ ਕੀ ਕਹਾਂਗੇ? ਹਾਂ, ਹੁਣ ਮੇਰੀ 65 ਸਾਲ ਉਮਰ ਹੈ, ਮੈਂ ਦਾੜਾ ਪਾਲਸ਼ ਕੀਤਾ ਹੈ। ਪ੍ਰਚਾਰ ਤਾਂ ਮੈਂ ਵੀ ਕਰ ਰਿਹਾ। ਅਸੀਂ ਉਹਨਾਂ ਦੇ ਨਹੀਂ, ਕੋਈ ਵੀ ਨਹੀਂ ਚੱਲਦਾ। ਚੱਲ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ, ਅਸੀਂ ਤਾਂ ਸੱਚ ਬੋਲ ਰਹੇ ਹਾਂ। ਇਹਨਾਂ ਦਾ ਕੰਮ ਹੀ ਝੂਠਾਂ ਦਾ ਹੈ। ਵੀ ਸਾਡਾ ਫਰਜ਼ ਬਣਦਾ ਸਾਰਿਆਂ ਨੂੰ ਮਿਲ ਕੇ ਰਹਿਣਾ, ਪ੍ਰਚਾਰ ਕਰੋ, ਮਿਲ ਕੇ ਰਹੋ, ਇਹਨਾਂ ਨੂੰ ਜੋੜੋ, ਇਹ ਨਹੀਂ ਉਹਨਾਂ ਨੂੰ ਧੱਕੇ ਮਾਰੋ, ਉਹਨਾਂ ਨੂੰ ਡੰਡੇ ਮਾਰੋ। ਇਹ ਹਿੰਦੂ ਏ, ਉਹਨਾਂ ਤੋਂ ਮਹਾਰਾਜ ਨੇ ਗਲ ਨਾਲ ਲਾਇਆ ਸੀ।
ਹਾਂਜੀ ਹਾਂ।
ਉਹਨੇ ਤਾਂ ਬਾਬਾ ਜੀਵਨ ਸਿੰਘ ਨੂੰ ਗਲ ਲਾਇਆ, ਰੰਗਰੇਟਾ ਗੁਰੂ ਕਾ ਬੇਟਾ।
ਇਹ ਟੋਪੀਆਂ ਉਤਾਰ ਰਹੇ ਨੇ।
ਉਹ ਟੋਪੀਆਂ ਤਾਰਨ ਦਾ ਮਤਲਬ ਨਹੀਂ ਏ, ਇਹ ਨਹੀਂ ਵੀ ਬਰਛਾ ਮਾਰ ਕੇ ਤਾਰ ਦੇ। ਉਹਨਾਂ ਵੀਰ ਜੀ, ਜਦੋਂ ਤੁਸੀਂ ਮਹਾਰਾਜ ਦੇ ਦਰਸ਼ਨ ਕਰਨੇ ਆ ਨਾ, ਤੁਸੀਂ ਉਹਨੂੰ ਸੇਜਾ ਕਰਨੀ ਏ, ਉਦੋਂ ਤੁਸੀਂ ਰੁਮਾਲ ਬੰਨ੍ਹ ਲਓ ਜਾਂ ਤੁਸੀਂ ਦਮਾਲਾ ਲੈ ਸਕਦੇ ਜੇ। ਜੇ ਤੇਰੇ ਕੋਲ ਪਾਵਰ ਹੈ ਤਾਂ ਤੂੰ ਆਦਾ 2 ਮੀਟਰ ਤਾਂ ਤੂੰ ਲੈ ਦੇ ਤੇਰੇ।
ਹਾਂ।
ਜੇ ਅਸੀਂ ਸਿੱਖ ਆ, ਇੰਨਾ ਜੀ ਚਾਹੁੰਦੇ ਹਾਂ, ਅਸੀਂ ਲੈ ਕੇ ਦੇ ਸਕਨੇ ਹਾਂ। ਅਸੀਂ ਲੈ ਕੇ ਦੇ ਸਕਨੇ ਹਾਂ 2 ਮੀਟਰ ਦਾ।
ਹੋਰ ਕੀ ਕਹਿਣਾ ਚਾਹੁੰਦੇ ਹੁੰਦੇ ਫਿਰ, ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕ, ਸਾਡੇ ਸੰਗਤਾਂ ਨੂੰ ਜਿਹੜੇ ਪਹੁੰਚ ਰਹੇ ਹਨ ਫਤਿਹਗੜ੍ਹ ਸਾਹਿਬ?
ਮੈਂ ਕਹਿਣਾ ਚਾਹੁੰਦਾ ਵੀ ਰਲ ਕੇ ਰਹਿਣਾ, ਇਹਨਾਂ ਮਗਰ ਨਹੀਂ ਲੱਗਣਾ।
ਹਾਂਜੀ।
ਇੱਥੇ ਬਹਿਰੂਪੀਏ ਲੋਕ ਬਹੁਤ ਆ, ਅਸੀਂ ਰਲ ਕੇ ਰਹਿਣਾ, ਰਲ ਕੇ ਜਾਣਾ ਹੈ। ਸਭ ਦੀ ਇੱਕੋ ਹੀ ਹੈ, ਹਿੰਦੂ ਸਾਰੇ ਜਿਹੜੇ ਹਿੰਦੂ, ਹਿੰਦੂ ਸਾਡਾ ਮਾਂ ਦਾ ਪੂਰਾ ਰਿਸ਼ਤਾ ਹੈ ਕਿ ਹਿੰਦੂ ਵਰਗਾ ਅਸੀਂ ਹਿੰਦੂਆਂ ਚੋਂ ਪੈਦਾ ਹੋਏ ਹਾਂ। ਜਦੋਂ ਮਹਾਰਾਜ ਨੇ ਜਦੋਂ ਭੰਡਾਰਾ ਖੋਲ੍ਹਿਆ ਸੀ ਆਨੰਦਪੁਰ ਸਾਹਿਬ, ਆਵਾਜ਼ ਦਿੱਤੀ ਸੀ, 80,000 ਦਾ ਇਕੱਠ ਹੋਇਆ ਸੀ, ਤੇ ਉਹਦੇ ਹਿੰਦੂ ਸੀ, ਹਿੰਦੂਆਂ ਦੇ ਸਿਰ ਲੈ ਕੇ, ਪੰਜ ਹਿੰਦੂਆਂ ਦੇ ਲੈ ਕੇ ਫਿਰ ਸਿੱਖ ਪੈਦਾ, ਸਿੱਖ ਪ੍ਰਗਟ ਹੋਇਆ, ਜੰਮਿਆ ਨਹੀਂ, ਸਿੱਖ ਪ੍ਰਗਟ ਹੋਇਆ। ਤਲਵਾਰ ਨਾਲ ਲਏ ਸੀ, ਹਿੰਦੂਆਂ ਚੋਂ ਲਏ ਸੀ, ਕੋਈ ਪਾਸੇ ਨਹੀਂ, ਉਹ ਤਾਂ ਹਿੰਦੂ ਹੀ ਸੀ। ਤਾਂ ਅਸੀਂ ਹਿੰਦੂਆਂ ਨੂੰ ਕਿਉਂ ਮਾੜਾ ਕਹਿੰਦੇ ਹਾਂ? ਜੇ ਅਸੀਂ ਚੰਗਾ ਕਹਿਣਾ ਆ ਜਾਓ ਨਾ, ਆ ਸਾਡੀਆਂ ਫੁੱਟਾਂ ਨਹੀਂ ਪੈਂਦੀਆਂ, ਸਾਡੀਆਂ ਬੇਅਦਬੀਆਂ ਨਹੀਂ ਹੁੰਦੀਆਂ। ਹੁਣ ਦਾੜੇ ਛੱਡੇ ਆ, ਗੁਰੂ ਘਰ ਬੈਠੇ ਆ, ਬੇਅਦਬੀਆਂ ਆਪ ਕਰੀ ਜਾਂਦੇ ਆ। ਆਪਾਂ ਕਰਨੇ ਆ? ਹੁਣ ਆਪਾਂ ਚੱਲ ਕੇ ਆਏ ਆ ਮੱਥਾ ਟੇਕਣ, ਆਪਾਂ ਬੇਅਦਬੀ ਕਰਨਾ ਹੈ? ਕੋਈ ਆਂਦਾ ਮੈਂ ਦੁੱਧ ਮੈਨੂੰ ਮਿਲ ਜਾਏ, ਕੋਈ ਆਂਦਾ ਪੁੱਤ ਮਿਲ ਜਾਏ, ਕੋਈ ਆਂਦਾ ਮੈਨੂੰ ਟਰੈਕਟਰ ਮਿਲ ਜਾਏ। ਆਪੋ ਆਵਦੀ ਭਾਵਨਾ ਲੈ ਕੇ ਆਈਦਾ। ਕੋਈ ਇੱਥੇ ਲੜਨ ਨਹੀਂ ਆਉਂਦੇ, ਕਿਸੇ ਨੂੰ ਮਾਰਨ ਨਹੀਂ ਆਉਂਦੇ, ਆਪਾਂ ਤਾਂ ਭਾਵਨਾ ਲੈ ਕੇ ਆਉਂਦੇ ਆ। ਇਹ ਲੜਦੇ ਇਹ ਆ, ਜਿਵੇਂ ਕੁੱਤੇ ਲੜੇ ਸੀ ਨਾ, ਤੈਨੂੰ ਮੈਂ ਪਹਿਲਾਂ ਗੱਲ ਸੁਣਾ ਚੁੱਕਿਆ, ਇਹ ਕੁੱਤਿਆਂ ਤਰ੍ਹਾਂ ਆਪ ਲੜਦੇ ਆ। ਫਿਰ ਪੈਸਾ ਜਿਹੜਾ ਇਹਨਾਂ ਨੂੰ ਪਚਦਾ ਨਹੀਂ, ਉਹ ਜਿਹੜਾ ਕੜਾਹ ਖਾ ਲੈਂਦੇ ਉਹਨਾਂ ਨੂੰ ਪਚਦਾ ਨਹੀਂ, ਇਹ ਫਿਰ ਲੜਦੇ ਆ। ਸਮਝਾਉਣਾ ਇਹਨਾਂ ਕੀ, ਇਹ ਸਾਡਾ ਵਿਨਾਸ਼ ਕਰ ਦਿੰਦੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਸਨ ਬਾਬਾ ਜੀ ਸਾਡੇ ਨਾਲ ਨਿਹੰਗ ਸਿੰਘ ਜੀ, ਬਹੁਤ ਹੀ ਸੋਹਣੀਆਂ ਗੱਲਾਂ ਕੀਤੀਆਂ ਤੇ ਅਸੀਂ ਜੁੜੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਮੇਰਾ ਨਾਮ ਕੈਮਰਾਮੈਨ ਸੀਐਮ, ਤੁਸੀਂ ਦੇਖ ਰਹੇ ਹੋ pendu tv. ਧੰਨਵਾਦ।